ਪੰਜਾਬ ਤੇ ਕਿੰਨਾ ਕਰਜ਼ਾ ਹੈ? ਇਹ ਹਰ ਸਾਲ ਵੱਧਦਾ ਕਿਉਂ ਜਾਂਦਾ ਹੈ? ਅਸੀਂ ਇਸ ਕਰਜ਼ੇ ਨੂੰ ਕਿਵੇਂ ਉਤਾਰ ਸਕਦੇ ਹਾਂ? ਕਦੇ ਸੋਚਿਆ ਹੈ? ਜੇ ਨਹੀਂ ਤਾਂ ਆਓ ਸਮਝਦੇ ਹਾਂ ਪੰਜਾਬ ਦੇ ਕਰਜ਼ੇ ਦੀ ਕਹਾਣੀ। ਪਿਛਲੇ ਕਈ ਸਾਲਾਂ ਤੋਂ ਪੰਜਾਬ ਦਾ ਕਰਜ਼ਾ ਤੇਜ਼ੀ ਨਾਲ ਵਧ ਰਿਹਾ ਹੈ। 2014-15 ਵਿੱਚ 1 ਲੱਖ ਕਰੋੜ ਸੀ, 2017 ਕਾਂਗਰਸ ਸਰਕਾਰ ਦੇ ਸਮੇਂ 1.82 ਲੱਖ ਕਰੋੜ, 2022 ਜਦੋਂ ਆਮ ਆਦਮੀ ਸਰਕਾਰ ਆਈ 2.82 ਲੱਖ ਕਰੋੜ ਸੀ, ਹੁਣ 2024-25 ਦਾ ਅੰਦਾਜ਼ਨ 3.82 ਲੱਖ ਕਰੋੜ ਕਰਜ਼ਾ ਹੈ। ਇਸ ਤਰ੍ਹਾਂ ਸਿਰਫ ਇੱਕ ਦਹਾਕੇ ਵਿੱਚ ਹੀ ਪੰਜਾਬ ਦਾ ਕਰਜ਼ਾ 3 ਗੁਣਾ ਤੋਂ ਵੱਧ ਗਿਆ ਹੈ। ਕਰਜ਼ਾ ਵਧਣ ਦੇ ਕਾਰਨ ਆਮਦਨ ਘੱਟ, ਖਰਚ ਜ਼ਿਆਦਾ। Punjab Sarkar ਦੀ ਕਮਾਈ ਉਸ ਦੇ ਖਰਚਿਆਂ ਨੂੰ ਪੂਰਾ ਨਹੀਂ ਕਰ ਪਾਉਂਦੀ। ਇਹ ਘਾਟਾ ਪੂਰਾ ਕਰਨ ਲਈ ਹਰ ਸਾਲ ਨਵੇਂ ਕਰਜ਼ੇ ਲੈਣੇ ਪੈਂਦੇ ਹਨ। ਸਬਸਿਡੀਆਂ ਦਾ ਬੋਝ। ਮੁਫਤ ਬਿਜਲੀ, ਪਾਣੀ ਅਤੇ ਹੋਰ ਸਬਸਿਡੀਆਂ ਤੇ ਹਜ਼ਾਰਾਂ ਕਰੋੜਾਂ ਦਾ ਖਰਚ ਹੁੰਦਾ ਹੈ, ਜੋ ਸਿੱਧਾ ਸਰਕਾਰੀ ਖਜ਼ਾਨੇ ਤੇ ਬੋਝ ਪਾਉਂਦਾ ਹੈ। ਪੁਰਾਣੇ ਕਰਜ਼ੇ ਦਾ ਵਿਆਜ। ਪੰਜਾਬ ਆਪਣੇ ਕਰਜ਼ੇ ਦਾ ਵਿਆਜ ਮੋੜਨ ਲਈ ਵੀ ਨਵੇਂ ਕਰਜ਼ੇ ਲੈ ਰਿਹਾ ਹੈ, ਜਿਸ ਨਾਲ ਇੱਕ ਨਾ ਖਤਮ ਹੋਣ ਵਾਲਾ ਚੱਕਰ ਬਣ ਗਿਆ ਹੈ। ਉਦਯੋਗ ਦਾ ਘੱਟ ਵਿਕਾਸ। ਖੇਤੀਬਾੜੀ ਤੇ ਜ਼ਿਆਦਾ ਨਿਰਭਰਤਾ ਅਤੇ ਨਵੇਂ ਉਦਯੋਗਾਂ ਦੀ ਘਾਟ ਕਾਰਨ ਸਰਕਾਰ ਦੀ ਕਮਾਈ ਵਧ ਨਹੀਂ ਰਹੀ। ਹੁਣ ਸਰਕਾਰ ਕੀ ਕਰ ਸਕਦੀ ਹੈ? ਆਮਦਨ ਵਧਾਉਣਾ, ਨਵੇਂ ਉਦਯੋਗਾਂ ਨੂੰ ਪੰਜਾਬ ਵਿੱਚ ਲਿਆ ਕੇ, ਟੈਕਸ ਪ੍ਰਣਾਲੀ ਨੂੰ ਬਿਹਤਰ ਬਣਾ ਕੇ ਅਤੇ ਸਰਕਾਰੀ ਜਾਇਦਾਦਾਂ ਦੀ ਸਹੀ ਵਰਤੋਂ ਕਰਕੇ। ਖਰਚੇ ਘਟਾਉਣਾ, ਮੁਫਤ ਯੋਜਨਾਵਾਂ ਨੂੰ ਸਿਰਫ ਲੋੜਵੰਦਾਂ ਤੱਕ ਹੀ ਸੀਮਿਤ ਕਰਨਾ ਅਤੇ ਸਰਕਾਰੀ ਖਰਚਿਆਂ ਵਿੱਚੋਂ ਕਟੌਤੀ ਕਰਨਾ। ਵਿੱਤੀ ਅਨੁਸ਼ਾਸਨ, ਨਵੇਂ ਕਰਜ਼ੇ ਲੈਣ ਤੋਂ ਪਹਿਲਾਂ ਸੋਚ ਵਿਚਾਰ ਕਰਨਾ ਅਤੇ ਕਰਜ਼ੇ ਦੀ ਸਹੀ ਵਰਤੋਂ ਕਰਨਾ। ਸਾਨੂੰ ਕੀ ਕਰਨਾ ਪਵੇਗਾ? ਸਹੀ ਸੋਚ ਵਾਲੇ ਨੇਤਾ ਦੀ ਚੋਣ। ਸਾਨੂੰ ਅਜਿਹੇ ਨੇਤਾ ਚੁਣਨ ਦੀ ਲੋੜ ਹੈ ਜੋ ਸਿਰਫ ਮੁਫਤ ਵਾਅਦੇ ਨਾ ਕਰਨ, ਬਲਕਿ ਰਾਜ ਦੀ ਆਰਥਿਕਤਾ ਨੂੰ ਵੀ ਸੁਧਾਰਨ ਦੀ ਸੋਚ ਰੱਖਣ। ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਵੋ। ਸਰਕਾਰ ਤੋਂ ਪੁੱਛੋ ਕਿ ਤੁਹਾਡੇ ਟੈਕਸ ਦੇ ਪੈਸੇ ਦੀ ਵਰਤੋਂ ਕਿੱਥੇ ਹੋ ਰਹੀ ਹੈ। ਬੇਲੋੜੀਆਂ ਮੰਗਾਂ ਤੋਂ ਗੁਰੇਜ਼ ਕਰੋ। ਹਰ ਛੋਟੀ ਵੱਡੀ ਸਹੂਲਤ ਲਈ ਸਰਕਾਰ ਤੇ ਨਿਰਭਰ ਹੋਣ ਦੀ ਬਜਾਏ ਸਾਨੂੰ ਆਪਣੀ ਆਮਦਨ ਵਧਾਉਣ ਤੇ ਧਿਆਨ ਦੇਣਾ ਚਾਹੀਦਾ ਹੈ। ਜਦੋਂ ਤੱਕ ਅਸੀਂ ਸਾਰੇ ਮਿਲ ਕੇ ਕੰਮ ਨਹੀਂ ਕਰਦੇ, ਇਹ ਡਰਾਉਣੀ ਕਹਾਣੀ ਖਤਮ ਨਹੀਂ ਹੋਣੀ। ਇਸ ਲਈ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਪੰਜਾਬ ਨੂੰ ਇਸ ਕਰਜ਼ੇ ਦੇ ਜਾਲ ਤੋਂ ਬਾਹਰ ਕੱਢੀਏ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।